ਉਹ ਆ ਗਏ ਲੈ ਵੀ ਮਿੱਤਰੋ, ਆ ਗਏ ਆਪਣੇ ਟਰੈਕਟਰਾਂ ਕੋਲੇ। ਆ ਖੜੇ ਨੇ ਦੋ ਟਰੈਕਟਰ ਆਪਣੇ ਪਿੰਡ ਦੇ, ਦੋਵਾਂ ਸੁੱਕੇ ਉਰੇ ਵੀ ਹਨਾ। ਦੋ ਟਰੈਕਟਰ ਆ ਬਾਰਡਰ ਦੇ ਆ ਬਾਈ, ਦੋ ਆਪਣੇ ਖਨੌਰੀ ਬਾਰਡਰ ਦੇ ਆ। ਜਦੋਂ ਜੇਸੀਬੀ ਤੇ ਪੋਪਲਾਈਨ ਪਹੁੰਚੀਆਂ ਨੇ, ਉਹ ਤੋਂ ਬਾਅਦ ਫੋਰਸ ਆ ਜਿਹੜੀ ਵੱਧ ਗਈ। ਦੇਖੋ ਬਈ, ਤਿਆਰੀ ਚੱਲ ਰਹੀ ਹੈ ਕਿਉਂਕਿ ਬੋਰੀਆਂ ਹੁਣੇ ਭਿਉਂ ਕੇ ਰੱਖਣੀਆਂ ਨੇ ਵੀ ਟਾਈਮ ਤੇ ਭਿੱਜਦੀਆਂ ਨਹੀਂ ਨਾ, ਤੇ ਕੱਲ ਨੂੰ ਤੋੜਨ ਦਾ ਜਿਹੜਾ ਸੌ ਪਰਸੈਂਟ ਆਪਾਂ ਕਹਿ ਸਕਦੇ ਹਾਂ ਵੀ ਇੰਤਜ਼ਾਮ ਕੀਤਾ ਜਾ ਰਿਹਾ ਵੀ ਜਿਹੜਾ ਤੋੜਨਾ ਉਹ। ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਸੀ ਬਈ ਸਿੰਘੂ ਬਾਰਡਰ ਤੇ, ਤੇ ਰਾਤ ਵਾਲੇ ਬਲੌਗ 'ਚ ਤੁਹਾਨੂੰ ਮਿਲਾਉਣਾ ਭੁੱਲ ਗਿਆ ਸੀ ਬਾਈ ਦਵਿੰਦਰ ਨਾਲ, ਤੇ ਲੇਟ ਹੋ ਗਏ ਸੀ ਬਾਈ ਹਜੇ ਖੇਤ ਸੀ ਉਦੋਂ, ਤੇ ਦੀਪੂ ਵੀ, ਹਾਂ ਦੀਪੂ ਤੇ ਦੋ ਜਣੇ ਹੋਰ ਅੱਗੇ ਅਮਰਤ ਹੋਰੀ ਖੜੇ ਨੇ। ਬਾਈ ਨੂੰ ਅੱਜ ਕੰਮ ਆ ਥੋੜਾ ਜਿਹਾ, ਗੰਨੇ ਦੀ ਟਰਾਲੀ ਭਰੀ ਖੜੀ ਆ, ਜਾ ਨਹੀਂ ਸਕਦਾ ਕਿਉਂਕਿ ਉਹ ਲਾਉਣੀ ਆ ਮਿੱਲ 'ਚ, ਹਨਾ ਬਾਈ। ਤੇ ਹੁਣ ਅਸੀਂ ਜਾ ਰਹੇ ਹਾਂਗੇ ਤੇ ਅੱਗੇ ਨਾਲ ਆਉਣੇ ਅਮਰਤ ਹੋਰੀ ਨੇ। ਤੇ ਤੁਹਾਨੂੰ ਸਿੰਘੂ ਬਾਰਡਰ ਦਾ ਵੀ ਤੁਹਾਨੂੰ ਕਿਹਾ ਸੀ ਨਾ, ਆਪਣੇ ਪਿੰਡ ਦੀਆਂ ਟਰਾਲੀਆਂ ਦੋ ਉੱਥੇ ਨੇ ਤੇ ਦੋ ਆਪਣੇ ਖਨੌਰੀ ਬਾਰਡਰ ਤੇ ਨੇ, ਉਹਨਾਂ ਨਾਲ ਮਿਲਿਆ ਹੁੰਦੇ ਚੱਲ ਕੇ ਆਪਾਂ। ਚੱਲੀਏ ਬਈ ਮੁੰਡਿਓ? ਚਲੋ ਚੱਲ ਠੀਕ ਆ ਬਾਈ, ਤੇਰੀ ਹਾਜ਼ਰੀ ਅਸੀਂ ਲਵਾ ਆਵਾਂਗੇ, ਫਿਰ ਚੱਲਾਂਗੇ ਆਪਾਂ ਦੁਬਾਰੇ, ਠੀਕ ਆ?
ਕੱਲ ਕੱਲ ਦਾ ਦਿਨ ਰੁਕ ਜਾ, ਪਰਸੋਂ ਨੂੰ ਫ੍ਰੀ ਹੈ।
ਬਹੁਤ ਠੀਕ ਆ, ਜੋ ਕਹਿੰਦਾ ਫਿਰ ਫਿਰ ਦੁਬਾਰੇ ਚੱਲਾਂਗੇ। ਚਲੋ ਵੀ। ਲੈ ਵੀ ਮਿੱਤਰੋ, ਗੱਡੀ ਵੀ ਥੋੜੀ ਜਿਹੀ ਗੰਦੀ ਹੋ ਰਹੀ ਸੀ, ਗੱਡੀ ਤੇ ਪਾਣੀ ਭਰਾਉਣ ਰੁਕੇ ਸੀ, ਅਜੇ ਪੰਜ ਕਿਲੋਮੀਟਰ ਹੀ ਆਇਆ ਪਿੰਡੋਂ। ਤੇ ਇੱਧਰ ਦੇਖ, ਸ਼ਰਟ ਦੇਖ ਜਿਹੜੀ ਬਾਈ ਆ, ਬੂਹੇ ਵਾਰੀਆਂ। ਅੱਜ ਛੁੱਟੀ ਮਰਾਤੀ ਇਹਦੀ ਹੈ ਓਏ, ਛੁੱਟੀ ਮਰਾਤੀ। ਅਨੂ ਮੈਨੇਜਰ ਨੂੰ ਕੀ ਕਿਹਾ?
ਮੈਂ ਕਿਹਾ ਕੰਮ ਆ।
ਕੰਮ ਨਹੀਂ ਸਾਲੇ ਨੇ ਕਹਿੰਦਾ, ਮੈਂ ਕਹਿੰਦਾ ਮੇਰੀ ਦਾਦੀ ਮਰ ਗਈ। ਸਾਲੇ ਨੇ ਦਾਦੀ ਦੇ ਨਾਂ ਤੇ ਛੁੱਟੀ ਲੈ ਲਈ। ਤੇ ਹੁਣ ਚੱਲਦੇ ਆ ਯਾਰ, ਕਾਫੀ ਗੰਦੀ ਹੋ ਰਹੀ ਸੀ, ਪਾਣੀ ਮਰਾ ਕੇ ਚੱਲਦੇ ਆ ਬਸ। ਲੈ ਵੀ ਮਿੱਤਰੋ, ਕਹਿੰਦੇ ਸ਼ੰਭੂ ਬਾਰਡਰ ਤੇ ਵੀ ਪਹੁੰਚ ਗਏ ਅੱਜ।
ਪਿਛਾਂਹ ਆ ਜਾਓ ਥੋੜੇ, ਉਹ ਪਿਛਾਂਹ ਕਰੋ ਥੋੜਾ, ਪਿੱਛੇ ਜਾਓ ਜਰਨੈਲ, ਪਿਛਾਂਹ ਵਾਲੇ ਪਿਛਾਂਹ ਜਾਓ, ਕਰ ਦੋ ਪਿਛਾਂਹ ਜਿੰਨੇ ਹੁੰਦੇ ਆ। ਉਹ ਤਾਰ ਲਓ ਫੁੱਟ ਪਿਛਾਂਹ ਜਾਓ।
ਲੈ ਲਓ ਬਈ, ਸ਼ੰਭੂ ਬਾਰਡਰ ਤੇ ਵੀ ਆਪਾਂ ਹਾਜ਼ਰੀ ਲਵਾਉਣ ਆਏ ਸੀ, ਚਲੋ ਇੱਧਰ ਵੀ ਆਏ। ਭੀੜ ਤੁਸੀਂ ਦੇਖ ਸਕਦੇ ਹੋ, ਦੇਖੋ ਆ ਸਾਡੇ ਚੋਬਰ। ਲੈ ਵੀ ਮਿੱਤਰੋ, ਆ ਗਏ ਆਪਣੇ ਟਰੈਕਟਰਾਂ ਕੋਲੇ। ਆ ਖੜੇ ਨੇ ਦੋ ਟਰੈਕਟਰ ਆਪਣੇ ਪਿੰਡ ਦੇ, ਦੋਵਾਂ ਸੁੱਕੇ ਉਰੇ ਵੀ ਹਨਾ। ਦੋ ਟਰੈਕਟਰ ਆ ਬਾਰਡਰ ਦੇ ਆ ਬਾਈ, ਦੋ ਆਪਣੇ ਖਨੌਰੀ ਬਾਰਡਰ ਦੇ ਆ। ਲੈ ਵੀ ਮਿੱਤਰੋ, ਆ ਜੇਸੀਬੀ ਜਿਹੜੀ ਕਾਫੀ ਜਿਹੜੀ ਚਾਦਰ ਆ ਗਈ ਉਹ ਮੋਟੀ ਲਾ ਕੇ, ਜਿੱਥੇ ਡਰਾਈਵਰ ਦੀ ਸੇਫਟੀ ਲੈ ਕੇ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੀ ਆ ਬਾਈ। ਆਏ ਨੇ ਸਾਰੇ, ਤੇ ਹੁਣ ਬਾਰਡਰ ਜਿਹੜਾ ਟੁੱਟਣ ਦੀ ਚਾਂਸ ਜਾਣੀ ਕਿ ਵੱਧ ਗਏ ਨੇ, ਕਿਉਂਕਿ ਸੇਫਟੀ ਦੇ ਕਰੀਬ ਇਹ ਜੇਸੀਬੀ ਆ ਜਿਹੜੀ ਪਹੁੰਚ ਚੁੱਕੀ ਆ ਉਰੇ। ਆ ਦੇਖੋ, ਡਰਾਈਵਰੀ ਡਰਾਈਵਰ ਦੇ ਬਸ ਜਿੰਨੇ ਕਿ ਫੇਸ ਵਿੱਚ ਦੀ ਉਹ ਦੇਖ ਸਕਦਾ। ਤੁਸੀਂ ਦੇਖ ਸਕਦੇ ਹੋ ਬਈ ਕਾਫੀ ਮੋਟੀ ਜਿਹੜੀ ਚਾਦਰ ਯੂਜ਼ ਕੀਤੀ ਗਈ ਆ, ਗੋਲੇ ਤੇ ਗੋਲੀ ਵੀ ਲੰਘਣ ਦਾ ਚਾਂਸ ਨਹੀਂ ਹੈਗੇ। ਦੇਖ ਸਕਦੇ ਹੋ ਬਈ ਤੁਸੀਂ, ਵਾਹ ਵੀ ਵਾਹ। ਕਾਫੀ ਲੰਮਾ ਜਿਹੜਾ ਕਾਫਲਾ ਗਾ, ਕਾਫਲੇ ਦੇ ਵਿੱਚ ਲੈ ਕੇ ਜੇਸੀਬੀ ਨੂੰ ਜਾ ਰਹੇ ਨੇ। ਲੈ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਬਈ ਸ਼ੰਭੂ ਬਾਡਰ ਤੇ ਜਿਹੜੀ ਜੇਸੀਬੀ ਚੈਨ ਚੈਨ ਵਾਲੀ ਜਿਹੜੀ ਚਾਦਰ ਲਾ ਕੇ ਤਿਆਰ ਕੀਤੀ ਗਈ ਸੀ ਬਈ, ਉਹ ਸ਼ੰਭੂ ਬਾਡਰ ਤੇ ਪਹੁੰਚ ਚੁੱਕੀ ਆ ਤੇ ਕੁਛ ਹੀ ਟਾਈਮ 'ਚ ਜਿਹੜਾ ਬਾਰਡਰ ਫਤਿਹ ਕਰਨ ਦੇ ਚਾਂਸ ਹੁਣ ਹੋ ਗਏ ਨੇ ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਬਈ ਬਾਰਡਰ ਆ ਜਿਹੜਾ ਫਤਿਹ ਮੋਰਚਾ ਹੋ ਸਕਦਾ ਤੇ ਦਿੱਲੀ ਨੂੰ ਕਿਸਾਨ ਜਿਹੜੇ ਅੱਗੇ ਵਧ ਸਕਦੇ ਨੇ। ਹੁਣ ਆ ਤੁਸੀਂ ਦੇਖ ਸਕਦੇ ਹੋ ਬਈ, ਆ ਦੇਖੋ, ਲਓ ਬਈ ਚਾਦਰ ਲੱਗ ਕੇ ਜੇਸੀਬੀ ਜਿਹੜੀ ਤਿਆਰ ਹੋ ਕੇ ਪਹੁੰਚ ਗਈ ਸ਼ੰਭੂ ਬਾਰਡਰ ਤੇ। ਤੁਸੀਂ ਦੇਖ ਸਕਦੇ ਹੋ ਬਈ ਉਹਨੂੰ ਇੱਕ ਕਿਲੋਮੀਟਰ ਦਾ ਕਾਫਲੇ ਤੋਂ ਆ ਦੇਖੋ, ਸਿਰਫ ਇੱਕ ਕਿਲੋਮੀਟਰ ਉਹ ਅੱਗੇ ਬਾਰਡਰ ਆ ਤੇ ਕੋ ਨਜ਼ਦੀਕ ਹੀ ਇਹ ਪਹੁੰਚ ਚੁੱਕੀ ਆ ਜੇਸੀਬੀ। ਆ ਦੇਖੋ ਕਾਫੀ ਟਰੈਕਟਰ ਜਿਹੜੇ ਨਾਲ ਨੇ, ਕਿਉਂਕਿ ਉਹ ਬਾਰਡਰ ਜਿਹੜਾ ਤੋੜੂਗੀ ਜੇਸੀਬੀ ਤੇ ਟਰੈਕਟਰਾਂ ਨਾਲ ਜਿਹੜੇ ਉਹ ਬੈਰੀਕੇਡ ਵਗੈਰਾ ਖਿੱਚ ਕੇ ਲੈ ਕੇ ਆਉਣੇ ਨੇ, ਉਹ ਟਰੈਕਟਰ ਸਾਰੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਬਾਈ ਬਾਰਡਰ ਤੇ ਜਿਹੜੀ ਜੇਸੀਬੀ ਬਿਲਕੁਲ ਹੀ ਨਜ਼ਦੀਕ ਪਹੁੰਚ ਚੁੱਕੀ ਆ।
पुलिस के जो पुलिस अधिकारी हैं उनकी जानकारी के लिए बता रहा हूं, अगर मानेगा तो वो अपराध करेगा, उसको कानून सजा देगा। ये भी बात मैं बताने आया हूं उन लोगों को कि ध्यान रखें, और हम लोग इस काम को करने वाले हैं तो बहुत ही समझदारी से अपने वकीलों से बात करके तब मैं ये कानूनी सलाह और कानूनी जो हमारी जिम्मेदारी है आपके प्रति निभाने यहाँ पे आया हूं और ये बताने आया हूं कि सुप्रीम कोर्ट के जो हमारे प्रेसिडेंट हैं बार एसोसिएशन के, उन लोगों ने, उनमें से प्रेसिडेंट ने हमारे ये हिमाकत गलती की थी कि आप लोगों के खिलाफ एक चीफ जस्टिस को चिट्ठी लिखी। हम लोगों ने, सुप्रीम कोर्ट के वकीलों ने एक घंटा नहीं लगाया, सैकड़ों वकीलों ने उनके खिलाफ चिट्ठी लिखी और ये कहा कि हम आपको इस पद से हटा देंगे और उसके लिए हम रेजोल्यूशन ला रहे हैं उन प्रेसिडेंट को हटाने के लिए, क्योंकि उन्होंने जुर्रत और मजाल की हमारे देश के अन्नदाता किसानों के खिलाफ एक चिट्ठी लिखने की। और ऐसी सजा हम हर एक व्यक्ति को दिलवाएंगे जो किसानों के खिलाफ एक शब्द भी बोलता है। जिंदाबाद। तो यही बातें करने हम आपसे आए थे। हम लोगों का दिल आपके साथ है। हम दिल्ली में हैं, दिल्ली में बहुत सारे आंदोलन चल रहे हैं।
ਲੈ ਵੀ ਮਿੱਤਰੋ,
आप लोग अगर हमें आदेश करोगे अगर आपको रोका भी जाता है, मुझे लगता नहीं कि आपको ज्यादा देर रोक पाएंगे, क्योंकि आपकी इतनी बड़ी संख्या और आप एकदम पीसफुल तरीके से चल रहे हो।
ਹੇਠਾਂ ਤਾਰ ਲਗੇ ਦੇ।
ये आपका सबसे बड़ा हथियार है, पीसफुल तरीके से जब आप चल रहे हो, सबसे बड़ा हथियार आपका शांतिपूर्ण ढंग से मार्च है, तो ये आपको रोक नहीं पाएंगे दिल्ली आने का। अगर किसी वजह से इन्होंने रोकने की कोशिश की तो हम आपके आदेश का इंतजार कर रहे हैं। हम दिल्ली के अंदर किसानों का आंदोलन, किसानों की आवाज उतनी ताकत से बुलंद करने की कोशिश करेंगे जितनी आप हमसे उम्मीद करते हो, ये भी मैं वादा कर लेता हूं।
ਪਰਾਂ ਹੋਇਓਗੇ, ਟਰਾਲੀ ਇੱਧਰ ਉੱਧਰ ਹੋ ਜਾਏਗੀ ਨਾ।
बस यही चंद निवेदन मैं आपसे करने आया था। हम आपके साथ हैं, वकीलों की जिम्मेदारी है, हम भी आपका उगाया हुआ हम खाते हैं।
ਲੈ ਵੀ ਮਿੱਤਰੋ, ਟਰਾਲੀ ਚੋਂ ਜੇਸੀਬੀ ਜਿਹੜੀ ਥੱਲੇ ਤਾਰ ਲਈ ਆ ਸ਼ੰਭੂ ਬਾਡਰ ਤੇ ਜਮਾਂ ਕਰੀਬ ਜਿਹੜੀ ਪਹੁੰਚ ਚੁੱਕੀ ਆ।
पूरे देश का वकील आपके साथ है, पूरे देश का एक एक नागरिक आपके साथ है।
ਤੇ ਬਾਕੀ ਅਪਡੇਟ ਲਈ ਬਈ ਆਪਣਾ ਫੇਸਬੁੱਕ ਪੇਜ ਆ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਸਾਰੀ ਅਪਡੇਟ ਆਪਣੇ ਚੈਨਲ ਤੇ ਮਿਲਦੀ ਰਹੂਗੀ।
अंबानी और उनके गुजरात के कुछ लीवर बिजनेसमैन। तो एक बात मैं धन्यवाद करता हूं साथी का, एक बात आप और समझ लो कि ये जो कोड ऑफ कंडक्ट करेंगे, कोई भी
ਤਾਰ ਲਈ ਟਰੈਕਟਰ ਮਾ ਤੇ।
कोई भी नियम का ध्यान से सुन लें, कोड ऑफ कंडक्ट लगता है पॉलिटिकल पार्टीज को कि अब कोई आप बेईमानी नहीं करोगे, चोरी नहीं करोगे, ठीक है। कोई बंदिश नहीं है देश के किसी भी नागरिक के ऊपर, कोई बंदिश नहीं है कि कोई वो ऑर्डर पास कर सके। अगर सरकार ये भी बहाना लेती है ना कोड ऑफ कंडक्ट, तो आप धोखा मत खाना। वैसे आप लोग तो समझदार हो, मोदी जी को माफ कर दिया, धोखा पहले भी नहीं खाया, मुझे पता है आपने धोखा नहीं खाया था, आपने झूठे को झूठे को घर पहुंचाने का काम किया।
ਆਪਾਂ ਮੋਰਚੇ ਤੇ ਖੜੇ ਹੋ ਰਹੇ। ਬੋਲੇ ਸੋ ਨਿਹਾਲ।
क्योंकि मोदी जी भी एक गारंटी है, कभी वो व्यक्ति ऐसे हैं जो इतने बड़े देश के इतने बड़े पद पर भी बैठकर क्या कह रहे हैं बेशर्मी से, एक क्या गारंटी दे रहे हैं वो?
ਉੜੇ ਉੜੇ ਉੜੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਉਹ ਦੇਖ ਲਾ।
ਉਹ ਆ ਗਏ।
ਚੰਗੀ ਤਰ੍ਹਾਂ ਬਣਾ ਕੇ ਮੋਦੀ ਤੇਰੀ ਬਾਹ ਖਾ ਦਾਂਗੇ। ਸਤਿ ਸ੍ਰੀ ਅਕਾਲ।
ਲੈ ਵੀ ਮਿੱਤਰੋ, ਜੇਸੀਬੀ ਪਹੁੰਚ ਗਈ, ਜੇਸੀਬੀ ਪੋਕਲੇਨ। ਤੇ ਆ ਦੇਖੋ ਪ੍ਰਬੰਧ ਦੇਖੋ, ਟਾਇਰਾਂ 'ਚ ਗੋਲੀਆਂ ਨਾ ਵੱਜਣ। ਪ੍ਰਬੰਧ ਤਾਂ ਪੂਰਾ ਕਰ ਗਿਆ ਵੀ ਸ਼ੀਸ਼ੇ ਸ਼ੂਸ਼ੇ ਵੀ ਨਾ ਭੰਨਣ, ਟਾਇਰਾਂ 'ਚ ਗੋਲੀਆਂ ਗੋਲੀਆਂ ਨਾ ਵੱਜਣ ਹਨਾ। ਤੇ ਉਧਰ ਪੋਕਲੇਨ। ਲੈ ਵੀ ਸਿੰਘੂ ਬਾਰਡਰ ਤੇ ਖੜੇ ਆ, ਉਹ ਜੇਸੀਬੀ ਤਾਂ ਆ ਗਈਆਂ, ਪੋਪਲੇਨ ਜੇਸੀਬੀਆਂ। ਤੇ ਕੱਲ ਨੂੰ ਜਿਹੜਾ ਬਾਰਡਰ ਤੋੜਨ ਦੇ ਪ੍ਰਬੰਧ ਕੀਤੇ ਜਾਂਦੇ ਆ। ਦੇਖੋ ਬੋਰੀਆਂ ਬੋਰੀਆਂ ਸੈੱਟ ਕਰ ਰਹੇ ਨੇ, ਗਿੱਲੀਆਂ ਕਰਕੇ ਧਰ ਰਹੇ ਨੇ ਇਧਰੋਂ। ਆ ਦੇਖੋ ਮੁੰਡੇ ਵੀ ਕੱਲ ਨੂੰ ਲੋੜ ਪਏਗੀ, ਕਿਉਂਕਿ ਉਧਰੋਂ ਅੱਤਰੂ ਗੋਲੇ ਚੱਲਣੇ ਨੇ। ਆ ਦੇਖੋ ਇਕੱਠੀਆਂ ਕਰ ਰਹੇ ਨੇ ਬੋਰੀਆਂ ਵੀ ਜਿਹੜੀ ਯੂਜ਼ ਕਰਨ ਵਾਸਤੇ ਇੱਥੋਂ ਚੱਕ ਸਕਣ। ਤੇ ਟਰੈਕਟਰ ਟਰੂਕਟਰ ਦਾ ਅੱਗੇ ਲੱਗੇ ਹੋਏ ਆ। ਤੇ ਫੋਰਸ ਵੀ ਜਿਹੜੀ ਜੇਸੀਬੀ ਆਉਣ ਤੋਂ ਬਾਅਦ, ਜਦੋਂ ਜੇਸੀਬੀ ਤੇ ਪੋਪਲੈਨ ਪਹੁੰਚੀਆਂ ਨੇ, ਉਹ ਤੋਂ ਬਾਅਦ ਫੋਰਸ ਆ ਜਿਹੜੀ ਵੱਧ ਗਈ। ਤੁਹਾਨੂੰ ਮੈਂ ਦਿਖਾਉਣਾ ਅੱਗੇ ਜਿਹੜੀ ਫੋਰਸ ਆ, ਪਹਿਲਾਂ ਪਹਿਲਾਂ ਵਾਲੀ ਵੀਡੀਓ ਚੈੱਕ ਕਰਿਓ, ਪਹਿਲਾਂ ਘੱਟ ਸੀ ਤੇ ਹੁਣ ਫੋਰਸ ਆ ਜਿਹੜੀ ਜ਼ਿਆਦਾ ਹੋ ਗਈ ਆ। ਉਹਨਾਂ ਨੇ ਵੀ ਪ੍ਰਬੰਧ ਅੱਗੋਂ ਪੂਰਾ ਕੀਤਾ। ਆ ਦੇਖੋ ਪਹਿਲਾਂ ਇੱਧਰਲਾ ਪੁਲ ਸੀ ਜਿਹੜਾ ਉਹ ਖਾਲੀ ਸੀ ਆ। ਆ ਦੇਖੋ ਫੋਰਸ ਜ਼ਿਆਦਾ ਹੋ ਗਈ। ਦੇਖੋ ਬਈ ਤਿਆਰੀ ਚੱਲ ਰਹੀ ਹੈ, ਕਿਉਂਕਿ ਬੋਰੀਆਂ ਹੁਣੇ ਭਿਉਂ ਕੇ ਰੱਖਣੀਆਂ ਨੇ ਵੀ ਟਾਈਮ ਤੇ ਭਿੱਜਦੀਆਂ ਨਹੀਂ ਨਾ। ਤੇ ਕੱਲ੍ਹ ਨੂੰ ਤੋੜਨ ਦਾ ਜਿਹੜਾ ਸੌ ਪਰਸੈਂਟ ਆਪਾਂ ਕਹਿ ਸਕਦੇ ਹਾਂ ਵੀ ਇੰਤਜ਼ਾਮ ਕੀਤਾ ਜਾ ਰਿਹਾ ਵੀ ਜਿਹੜਾ ਤੋੜਨਾ ਹੋਵੇ।
ਪਿਛਲੇ ਬੰਨੇ ਆਉਣਾ ਪਾਣੀ ਸਾਰਾ। ਚੱਕੋ ਚੱਕੋ ਬੋਰੀਆਂ ਇੱਧਰੋਂ ਉੱਧਰ ਲੈ ਚੱਲੋ। ਪਿਛਲੇ ਬੰਨੇ ਆਉਣੇ ਟੈਂਕ ਪਾਣੀ ਦੇ, ਇੱਥੇ ਨਹੀਂ ਆਉਂਦੇ ਪਾਣੀ ਦੇ ਟੈਂਕ, ਉੱਥੇ ਗਿੱਲੀਆਂ ਹੋਣਗੀਆਂ। ਚੱਕ ਲਓ ਯਾਰ ਬਾਈ, ਆਹ ਉਹ ਪਿੱਛੇ ਲੈ ਚੱਲੋ। ਚੱਕੋ ਚੱਕੋ, ਮਾਰੋ ਹੱਲਾ।
ਆ ਦੇਖੋ ਵੀ ਪਹਿਲਾਂ ਜਿਹੜਾ ਉਹ ਪੁਲ ਦੇ ਪਿੱਛੇ ਪਿੱਛੇ ਸੀ ਮਿਲਟਰੀ, ਹੁਣ ਜਿਹੜੀ ਪੁਲ ਦੇ ਉੱਤੇ ਆ ਗਈ ਆ, ਕਿਉਂਕਿ ਜਦੋਂ ਤੋਂ ਜੇਸੀਬੀ ਪਹੁੰਚੀਆਂ ਨੇ ਉਦੋਂ ਤੋਂ ਉਹਨਾਂ ਨੇ ਵੀ ਥੋੜੇ ਪ੍ਰਬੰਧ ਵਧਾਤੇ ਆ। ਪਰ ਇਧਰੋਂ ਵੀ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ ਸੌ ਪਰਸੈਂਟ ਕੱਲ੍ਹ ਨੂੰ ਜੇ ਨਾ ਕੋਈ ਹੱਲ ਬਣਿਆ ਤਾਂ ਬੈਰੀਗੇਡ ਤੋੜ ਕੇ ਜਿਹੜਾ ਦਿੱਲੀ ਕੂਚ ਕਰਨਾ। ਆ ਦੇਖੋ ਸਾਰੇ ਦੇਖੋ ਬੋਰੀਆਂ ਦਾ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ ਕੱਲ੍ਹ ਨੂੰ ਗਿੱਲੀਆਂ ਕਰਨ ਵਾਸਤੇ। ਆ ਦੇਖੋ ਇਹ ਸਾਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ। ਦੇਖੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਈ, YouTube channel ਨੂੰ ਸਬਸਕ੍ਰਾਈਬ ਕਰ ਲਓ। ਸਾਰੀ ਅਪਡੇਟ ਜਿਹੜੀ ਆਪਣੇ ਪੇਜ ਤੇ ਦਿੱਤੀ ਜਾਣੀ ਆ। ਦੇਖੋ, ਕੱਲ ਦੀ ਬੈਰੀਕੇਡ ਤੋੜਨ ਦੀ ਜਿਹੜੀ ਉਧਰ ਖੁਸ਼ੀ ਮਨਾ ਰਹੇ ਨੇ ਉਹ ਵੀ ਤੋੜਨੇ ਆ। ਉਹਨਾਂ ਦਾ ਟਰੈਕਟਰ ਦੇ ਸੇਫਟੀ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ। ਉਹਦੇ ਮਗਰ ਜਿਹੜੀ ਚਾਦਰਾਂ ਵਗੈਰਾ ਲੱਗੀਆਂ ਹੋਈਆਂ ਨੇ। ਆਇਆ ਆ ਦੇਖੋ, ਟਰੈਕਟਰ ਜਿਹੜੇ ਅੱਗੇ ਲਾਏ ਨੇ ਵੀ ਮਗਰ ਤੋਂ ਜਿਹੜੇ ਉਹ ਗੋਲੇ ਨਾ ਸੁੱਟਣ ਤੇ ਡਰਾਈਵਰ ਦੇ ਨਾ ਲੱਗਣ। ਆ ਦੇਖੋ ਪ੍ਰਬੰਧ ਦੇਖੋ, ਇਹ ਟਰੈਕਟਰ ਅੱਗੇ ਵਧਣ ਲਈ ਜਿਹੜੇ ਤਿਆਰ ਨੇ। ਦੇਖੋ ਬਈ, ਹੋ ਰਹੀ ਹੈ ਸਫਾਈ, ਰੋਡਾਂ ਤੇ ਗੰਦ ਨਹੀਂ ਪੈ ਰਿਹਾ। ਰਾਤ ਨੂੰ ਸਫਾਈ ਕਰਦੇ ਆ, ਦਿਨੇ ਲੰਗਰ ਚੱਲਦੇ ਆ। ਤੇ ਉਧਰ ਬਾਕੀ ਆਪਣੇ ਵਾਲੇ ਪਾਸੋਂ ਉਹਨਾਂ ਨੇ ਲਾਈਟ ਕੱਟਤੀ, ਉਧਰ ਪਰਲੇ ਪਾਸੇ ਲਾਈਟ ਚੱਲ ਰਹੀ ਉਹਨਾਂ ਵਾਲੇ ਪਾਸੇ, ਤੇ ਇੱਧਰ ਰੋਡ ਦੀ ਲਾਈਟ ਜਿਹੜੀ ਕੱਟੀ ਹੋਈ ਆ। ਇਹ ਤੋਂ ਪਿੱਛੇ ਪਿੱਛੇ ਸਾਰਾ ਧਰਨਾ। ਤੇ ਆਪਾਂ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਸੀ, ਆਪਣੇ ਪਿੰਡ ਦਾ ਪ੍ਰਧਾਨ ਪੂਰੇ ਪਹੁੰਚਿਆ ਹੋਇਆ। ਇਹ ਨਹੀਂ ਹੈਗਾ ਵੀ ਮੁੰਡੇ ਭੇਜੇ ਹੋਏ ਨੇ, ਖੁਦ ਸਾਡੇ ਮੇਨ ਆਗੂ ਜਿਹੜੇ ਪਹੁੰਚੇ ਹੋਏ ਨੇ ਉਰੇ। ਲੈ ਵੀ ਮਿੱਤਰੋ, ਅਸੀਂ ਆ ਗਏ ਤੀ ਵਾਪਸ। ਹਜੇ ਤਾਂ ਬਾਈ ਦੁਬਾਰੇ ਟਰਾਲੀ ਕਰਤੀ ਫੁੱਲ, ਤੇ ਉਧਰ ਡੈਕ ਦਾ ਵੀ ਹੋ ਜਾਣਾ ਅੱਜ ਕਲੱਚ। ਨਵਾਂ ਡੈਕ ਹੈਗਾ ਹੈ, ਜਮਾਂ ਨਾਲ ਟੱਚ ਕਰੀ ਫਿਰਦਾ ਬਸ। ਇਹ ਤਾਂ ਬਸ ਮੈਨੂੰ ਲੱਗਦਾ ਦੋ ਕੁ ਘੰਟਿਆਂ ਦੇ ਮਹਿਮਾਨ ਲੱਗ ਰਿਹਾ ਬਾਈ। ਹੈ ਘੰਟਾ ਯਾਰ ਧੱਕਾ ਹੋ ਰਿਹਾ।
ਨਾ ਨਾ, ਘੰਟਾ। ਬਸ ਬਸ।
ਤੇ ਉਹ ਕਿਆ ਕਰਿਆ ਨਾ, ਜੌਂਡੀਅਰ ਉਹ ਖੜਿਆ, ਉਹਦੇ ਨਾਲ ਕੀਤਾ ਤੇ ਆਪਾਂ ਕੱਲ ਸਟੰਟ, ਉਹਦਾ ਬੰਪਰ ਬੰਪਰ ਵੇਟ ਬੂਟ ਲਾਤੇ ਦੀ, ਤਾਂ ਕਰਕੇ ਅੱਜ ਹਾਲੈਂਡ ਪਾਉਣਾ ਪੈ ਗਿਆ।
ਘੰਟਾ ਮਸਾਂ ਹੀ।
ਤੇ ਹੁਣ ਇਹਦਾ ਡੈਕ ਭੰਨਣਾ ਪੈਣਾ ਨਾਲ, ਫੇਰ ਇਹ ਮਿਲ ਜਾਊਗੀ ਟਰਾਲੀ। ਆਹ ਦੇਖੋ, ਜਮਾ ਟੱਚ ਹੋ ਰਿਹਾ ਗੰਨੇ 'ਚ। ਲੈ ਵੀ ਇਹਦਾ ਵੀ ਹੋ ਗਿਆ ਇਲਾਜ ਅੱਜ। ਤੇ ਬਾਕੀ ਬਈ ਆ ਗਏ ਤੀ ਅਸੀਂ ਵਾਪਸ, ਤੇ ਸਵੇਰੇ ਜਾਵਾਂਗੇ ਦੁਬਾਰਾ ਸ਼ੰਭੂ ਬਾਡਰ ਤੇ, ਤੇ ਫੇਰ ਜਾਣਾ ਪਿੰਡ।